ਹਾਂਜੀ, ਅੱਜ ਦੇ ਇਸ ਵੀਡੀਓ ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਸੋ ਪਿਛਲੇ ਵੀਡੀਓ ਦੇ ਵਿੱਚ ਆਪਾਂ ਵਿਸ਼ਾ ਵਸਤੂ ਪੜ੍ਹਿਆ ਸੀ, ਇਸ ਵੀਡੀਓ ਦੇ ਵਿੱਚ ਆਪਾਂ ਪ੍ਰਸ਼ਨ ਉੱਤਰ ਪੜਾਂਗੇ। ਸੋ ਪਿਛਲੀ ਵੀਡੀਓ ਦੇਖਣ ਲਈ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਪਲੇਲਿਸਟ ਦਾ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਹਾਂਜੀ, ਵੀਡੀਓ ਸ਼ੁਰੂ ਕਰਦੇ ਹਾਂ। ਇਹਦੇ ਵਿੱਚ ਆਪਾਂ ਛੋਟੇ ਸੰਖੇਪ ਉੱਤਰਾਂ ਵਾਲੇ ਪ੍ਰਸ਼ਨ ਪੜਾਂਗੇ। ਸੋ ਪਹਿਲਾ ਪ੍ਰਸ਼ਨ, ਭਾਰਤ ਵਿੱਚ ਕਲਾ ਨਿਬੰਧ ਕਿਸ ਦੀ ਰਚਨਾ ਹੈ? ਉੱਤਰ ਦਿੱਤਾ ਹੋਇਆ, ਭਾਰਤ ਵਿੱਚ ਕਲਾ ਨਿਬੰਧ ਸਰਦਾਰ ਸੁਰਮੁਖ ਅਮੋਲ ਦੀ ਰਚਨਾ ਹੈ। ਅਗਲਾ ਕੁਐਸਚਨ, ਭਾਰਤ ਵਿੱਚ ਕਲਾ ਨਿਬੰਧ ਦਾ ਵਿਸ਼ਾ ਕੀ ਹੈ? ਸੋ ਅੱਗੇ ਉੱਤਰ ਦਿੱਤਾ ਹੋਇਆ, ਭਾਰਤ ਵਿੱਚ ਕਲਾ ਨਿਬੰਧ ਦਾ ਵਿਸ਼ਾ ਭਾਰਤੀ ਬੁੱਤਕਾਰੀ ਤੇ ਮੂਰਤੀ ਕਲਾ ਦੇ ਉਦੇਸ਼, ਇਤਿਹਾਸ ਤੇ ਰਹੱਸ ਬਾਰੇ ਜਾਣਕਾਰੀ ਦੇਣਾ ਹੈ। ਇਹ ਕੁਐਸਚਨ ਪੰਜਾਬੀ ਯੂਨੀਵਰਸਿਟੀ ਦੀ ਪੇਪਰ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਆਇਆ ਹੋਇਆ। ਅੱਗੇ ਲਿਖਿਆ ਹੋਇਆ ਤੀਸਰਾ ਕੁਐਸਚਨ, ਨਿਬੰਧਕਾਰ ਨੂੰ ਕਿਸ ਗੱਲ ਦਾ ਦੁੱਖ ਹੈ? ਉੱਤਰ, ਨਿਬੰਧਕਾਰ ਨੂੰ ਦੁੱਖ ਹੈ ਕਿ ਸਾਨੂੰ ਹੋਰਨਾਂ ਦੇਸ਼ਾਂ ਦੀ ਕਲਾ ਬਾਰੇ ਤਾਂ ਕੁਝ ਨਾ ਕੁਝ ਪਤਾ ਹੁੰਦਾ ਹੈ, ਪਰ ਆਪਣੇ ਦੇਸ਼ ਦੀ ਕਲਾ ਦੇ ਇਤਿਹਾਸ ਤੇ ਵਿਕਾਸ ਬਾਰੇ ਅਤੇ ਉਸਦੇ ਲੱਛਣ ਦਾ ਬਹੁਤ ਘੱਟ ਗਿਆਨ ਹੈ, ਜਿਸ ਕਰਕੇ ਆਪਣੇ ਦੇਸ਼ ਵਿੱਚ ਭਾਰੀ ਕਲਾ ਭੰਡਾਰ ਹੋਣ 'ਤੇ ਵੀ ਅਸੀਂ ਉਸਦਾ ਬਹੁਤਾ ਰਸ ਨਹੀਂ ਲੈ ਸਕੇ ਤੇ ਨਾ ਹੀ ਬਾਹਰਲੇ ਲੋਕਾਂ ਨੂੰ ਇਸ ਦੇ ਮਹੱਤਵ ਬਾਰੇ ਚੰਗੀ ਤਰ੍ਹਾਂ ਦੱਸ ਸਕੇ ਹਾਂ। ਅੱਗੇ ਚੌਥਾ ਕੁਐਸਚਨ, ਨਵੀਨ ਕਾਲ ਵਿੱਚ ਕਿੰਨਾ ਕਿੰਨਾ ਲੇਖਕਾਂ ਨੇ ਭਾਰਤ ਦੀ ਕਲਾ ਬਾਰੇ ਪੁਸਤਕਾਂ ਲਿਖੀਆਂ ਹਨ? ਉੱਤਰ, ਨਵੀਨ ਕਾਲ ਵਿੱਚ ਆਨੰਦ ਕੁਮਾਰ ਸਵਾਮੀ, ਪ੍ਰੋਫੈਸਰ ਹੁਮਾਯੂੰ ਕਬੀਰ, ਪ੍ਰੋਫੈਸਰ ਸੁਰਿੰਦਰ ਨਾਥ ਦਾਸਗੁਪਤਾ, ਪੰਡਿਤ ਜਵਾਹਰ ਲਾਲ ਨਹਿਰੂ ਅਤੇ ਡਾਕਟਰ ਰਾਧਾ ਕੁਮੁਦ ਮੁਖਰਜੀ ਆਦਿ ਵਿਦਵਾਨਾਂ ਨੇ ਭਾਰਤ ਦੀ ਕਲਾ ਬਾਰੇ ਆਪਣੀਆਂ ਪੁਸਤਕਾਂ ਲਿਖੀਆਂ ਹਨ। ਅੱਗੇ ਪੰਜਵਾਂ ਪ੍ਰਸ਼ਨ, ਸਰ ਜਾਨ ਮਾਰਸ਼ਲ ਨੇ ਕੀ ਕਿਹਾ ਹੈ? ਉੱਤਰ, ਸਰ ਜਾਨ ਮਾਰਸ਼ਲ ਨੇ ਕਿਹਾ ਹੈ ਕਿ ਭਾਰਤ ਦੀ ਕਲਾ ਨੂੰ ਪੂਰੀ ਤਰ੍ਹਾਂ ਸਮਝਣ ਲਈ ਮੱਧ ਏਸ਼ੀਆ, ਚੀਨ ਤੇ ਜਾਪਾਨ ਤੱਕ ਫੈਲੇ ਬੁੱਧ ਮਤ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਅੱਗੇ ਛੇਵਾਂ ਪ੍ਰਸ਼ਨ, ਜੋ ਕਿ ਪੰਜਾਬੀ ਯੂਨੀਵਰਸਿਟੀ ਦੇ ਪੇਪਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਇਆ ਹੋਇਆ, ਪੰਡਿਤ ਨਹਿਰੂ ਦਾ ਭਾਰਤੀ ਕਲਾ ਬਾਰੇ ਕੀ ਵਿਚਾਰ ਹੈ? ਉੱਤਰ, ਪੰਡਿਤ ਨਹਿਰੂ ਦਾ ਭਾਰਤੀ ਕਲਾ ਭਾਰਤ ਦੇ ਧਰਮ ਦਰਸ਼ਨ ਨਾਲ ਇੰਨੀ ਸੰਬੰਧਿਤ ਹੈ ਕਿ ਇਹਨੂੰ ਬਿਨਾਂ ਸਮਝੇ ਭਾਰਤੀ ਕਲਾ ਨੂੰ ਜਾਣਨਾ ਕਠਿਨ ਹੈ। ਅੱਗੇ ਸੱਤਵਾਂ ਪ੍ਰਸ਼ਨ, ਭਾਰਤੀ ਕਲਾ ਦਾ ਆਰੰਭ ਕਦੋਂ ਹੋਇਆ? ਉੱਤਰ, ਭਾਰਤੀ ਕਲਾ ਦਾ ਆਰੰਭ ਵੇਦਾਂ ਤੇ ਆਰੀਆ ਲੋਕਾਂ ਦੇ ਆਉਣ ਤੋਂ ਬਹੁਤ ਮਗਰੋਂ ਹੋਇਆ, ਕਿਉਂਕਿ ਆਰੀਆ ਲੋਕ ਸ਼ਕਤੀਆਂ ਦੀ ਪੂਜਾ ਤਾਂ ਕਰਦੇ ਸਨ, ਪਰ ਮੰਦਰਾਂ ਤੇ ਮੂਰਤੀਆਂ ਦੀ ਲੋੜ ਨਹੀਂ ਸਨ ਰੱਖਦੇ। ਅੱਗੇ ਅੱਠਵਾਂ ਪ੍ਰਸ਼ਨ, ਭਾਰਤ ਵਰਗੀ ਕਲਾ ਹੋਰ ਕਿੱਥੇ-ਕਿੱਥੇ ਵਿਕਸਿਤ ਹੋਈ? ਉੱਤਰ, ਭਾਰਤ ਵਰਗੀ ਕਲਾ ਇੰਡੋਨੇਸ਼ੀਆ, ਕੋਰੀਆ ਤੇ ਜਾਪਾਨ ਵਿੱਚ ਵਿਕਸਿਤ ਹੋਈ।
ਅੱਗੇ ਨੌਵਾਂ, ਭਾਰਤੀ ਕਲਾ ਨੇ ਆਪਣੇ ਸਾਹਮਣੇ ਕੀ ਉਦੇਸ਼ ਰੱਖਿਆ? ਉੱਤਰ, ਬੁੱਤ ਤੇ ਮੂਰਤੀਆਂ ਬਣਾਉਂਦੇ ਸਮੇਂ ਭਾਰਤੀ ਕਲਾਕਾਰਾਂ ਨੇ ਦੇਵੀ ਦੇਵਤਿਆਂ ਦੇ ਕਾਰਜਾਂ ਅਤੇ ਉਹਨਾਂ ਵੱਲੋਂ ਮਿਲਦੇ ਲਾਭ ਨੂੰ ਰੂਪਮਾਨ ਕੀਤਾ ਹੈ ਤੇ ਸਵਰਗ ਦਾ ਰਾਹ ਲੱਭਣ ਦਾ ਸ ਉਦੇਸ਼ ਸਾਹਮਣੇ ਰੱਖਿਆ ਹੈ। ਭਾਰਤ ਦੇ ਇੱਕ ਪਰੰਪਰਾਵਾਦੀ ਦੇਸ਼ ਹੋਣ ਕਰਕੇ ਕਲਾਕਾਰਾਂ ਦਾ ਮੁੱਖ ਉਦੇਸ਼ ਇੱਥੋਂ ਦੀ ਕਲਾ ਦੀ ਰੀਤੀ ਅਤੇ ਨਿਯਮਾਂ ਦੀ ਪਾਲਣਾ ਹੀ ਰਿਹਾ ਹੈ, ਨਾ ਕਿ ਆਪਣੇ ਮਨ ਦੀ ਪ੍ਰਸੰਨਤਾ। ਅੱਗੇ ਦਸਵਾਂ ਪ੍ਰਸ਼ਨ, ਡਾਕਟਰ ਕੁਮੁਦ ਮੁਖਰਜੀ ਦੇ ਭਾਰਤੀ ਕਲਾ ਬਾਰੇ ਕੀ ਵਿਚਾਰ ਹਨ? ਪ੍ਰੋਫੈਸਰ ਰਾਧਾ ਕੁਮੁਦ ਮੁਖਰਜੀ ਦਾ ਵਿਚਾਰ ਹੈ ਕਿ ਭਾਰਤੀ ਧਰਮ ਭਾਵੇਂ ਰੂਪ ਰਹਿਤ ਈਸ਼ਵਰ ਨਾਲ ਸੰਬੰਧਿਤ ਹੈ, ਪਰ ਉਸਦੀ ਪੂਜਾ ਅਤੇ ਧਿਆਨ ਜੀਵਾਂ ਲਈ ਤਦੋਂ ਹੀ ਸੰਭਵ ਹੈ ਜਦੋਂ ਉਸਨੂੰ ਕੋਈ ਰੂਪ ਦੇ ਦਿੱਤਾ ਜਾਵੇ। ਇਸੇ ਕਰਕੇ ਭਾਰਤੀ ਧਰਮ ਨੇ ਕਲਾ ਨੂੰ ਉਪਜਾਇਆ ਹੈ। ਅੱਗੇ ਗਿਆਰ੍ਹਵਾਂ, ਭਾਰਤੀ ਕਲਾ ਵਿੱਚ ਕਿਹਨਾਂ ਕਿਹਨਾਂ ਧਾਰਮਿਕ ਸ਼ਕਤੀਆਂ ਨੂੰ ਰੂਪਮਾਨ ਕੀਤਾ ਗਿਆ ਹੈ? ਉੱਤਰ, ਪੁਰਾਤਨ ਦੇਵਤਿਆਂ, ਯਕਸ਼ ਤੇ ਨਾਗ, ਚੀਚਕ ਦੀ ਮਾਤਾ, ਜੰਗਲੀ ਦੈਂਤ, ਪਸ਼ੂ, ਘੰਟੀਆਂ ਵਾਲੀ ਸ਼ੇਰਨੀ, ਧ੍ਰਿਤਰਾਸ਼ਟਰ, ਵਿਰੂਧਕ, ਵਿਰੂਪਾਕਸ਼, ਕੁਬੇਰ, ਸੂਰਜ, ਯਮ, ਵਰੁਣ, ਇੰਦਰ, ਸੋਮ, ਗੰਧਰਵ, ਗਰੁੜ ਆਦਿ ਨੂੰ ਰੂਪਮਾਨ ਕੀਤਾ ਗਿਆ ਹੈ। ਅੱਗੇ ਬਾਰ੍ਹਵਾਂ, ਕਲਾ ਰਾਹੀਂ ਪ੍ਰਗਟ ਹੋਏ ਭਾਰਤੀ ਦੇਵਤਿਆਂ ਤੇ ਯੂਨਾਨੀ ਦੇਵਤਿਆਂ ਵਿੱਚ ਕੀ ਫਰਕ ਹੈ? ਉੱਤਰ, ਯੂਨਾਨੀ ਦੇਵਤੇ ਆਦਰਸ਼ਕ ਪੂਰਨਾ ਤੱਕ ਯੂਨਾਨੀ ਦੇਵਤੇ ਆਦਰਸ਼ਕ ਪੂਰਨਤਾ ਤੱਕ ਪਹੁੰਚੇ ਹੋਏ ਮਨੁੱਖ ਦੇ ਰੂਪ ਵਿੱਚ ਦਿਖਾਏ ਗਏ ਹਨ, ਪਰੰਤੂ ਭਾਰਤ ਵਿਚਲੇ ਦੇਵਤਿਆਂ ਦੇ ਮਨੁੱਖੀ ਰੂਪ ਸਦਾ ਮਨੁੱਖੀ ਸ਼ਕਲਾਂ ਦੇ ਅਨੁਸਾਰ ਹੀ ਨਹੀਂ। ਇਸੇ ਕਰਕੇ ਦੁਰਗਾ ਦੇਵੀ ਦਸ ਬਾਹਾਂ ਵਾਲੀ ਤੇ ਸ਼ਿਵ ਜੀ ਪੰਜ ਮੁਖਾਂ ਵਾਲਾ ਤੇ ਬ੍ਰਹਮਾ ਚਾਰ ਸਿਰਾਂ ਵਾਲਾ ਪੇਸ਼ ਕੀਤਾ ਗਿਆ ਹੈ। ਤੇਰ੍ਹਵਾਂ, ਵਿਸ਼ਨੂੰ ਦੇ ਬੁੱਤ ਦਾ ਚਿੱਤਰਣ ਕਰੋ। ਭਗਵਾਨ ਵਿਸ਼ਨੂੰ ਸਮੁੰਦਰ ਵਿੱਚ ਹਜ਼ਾਰਾਂ ਸਿਰਾਂ ਵਾਲੇ ਭਗਵਾਨ ਵਿਸ਼ਨੂੰ ਸਮੁੰਦਰ ਵਿੱਚ ਹਜ਼ਾਰ ਸਿਰਾਂ ਵਾਲੇ ਸ਼ੇਸ਼ਨਾਗ ਦੇ ਸਰੀਰ ਉੱਤੇ ਮਗਨ ਸੁੱਤੇ ਪਏ ਹਨ। ਭਗਵਾਨ ਵਿਸ਼ਨੂੰ ਦੀ ਨਾਭੀ ਵਿੱਚੋਂ ਇੱਕ ਕਮਲ ਦੀ ਫੁੱਲ ਦੀ ਡੰਡੀ ਉੱਠ ਰਹੀ ਹੈ, ਜਿਸ ਵਿੱਚ ਚਾਰ ਸਿਰਾਂ ਵਾਲਾ ਬ੍ਰਹਮਾ ਜੀ ਜਿਸ ਵਿੱਚ ਚਾਰ ਸਿਰਾਂ ਵਾਲੇ ਬ੍ਰਹਮਾ ਜੀ ਬਿਰਾਜਮਾਨ ਹਨ। ਕੋਲ ਲਕਸ਼ਮੀ ਸ਼ਾਂਤ ਬੈਠੀ ਹੈ। ਚੌਦ੍ਹਵਾਂ ਪ੍ਰਸ਼ਨ, ਭਗਵਾਨ ਵਿਸ਼ਨੂੰ ਦੇ ਬੁੱਤ ਵਿੱਚ ਵੱਖ-ਵੱਖ ਚੀਜ਼ਾਂ ਕਿਹੜੀ-ਕਿਹੜੀ ਗੱਲ ਦਾ ਚਿੰਨ੍ਹ ਹਨ? ਉੱਤਰ, ਇਸ ਵਿੱਚ ਇਸ ਬੁੱਤ ਵਿੱਚ ਸ਼ੇਸ਼ਨਾਗ ਸਰਬ ਸੰਸਾਰ ਅਤੇ ਉਸ ਅਨੰਤਤਾ ਦਾ ਸੂਚਕ ਹੈ ਜੋ ਸਾਰੇ ਸੰਸਾਰ ਵਿੱਚ ਵੰਡੀ ਜਾਂਦੀ ਹੈ। ਭਗਵਾਨ ਵਿਸ਼ਨੂੰ ਮਗਨ ਹਨ। ਵਿਸ਼ਨੂੰ ਤੇ ਲਕਸ਼ਮੀ ਦਾ ਇਕੱਠੇ ਹੋਣਾ ਉਤਪਤੀ ਦਾ ਚਿੰਨ੍ਹ ਹੈ। ਲਕਸ਼ਮੀ ਪ੍ਰਕਿਰਤੀ ਦਾ ਚਿੰਨ੍ਹ ਹੈ, ਬ੍ਰਹਮਾ ਉਤਪਤੀ ਦਾ ਦੇਵਤਾ ਹੈ ਤੇ ਕੰਵਲ ਦਾ ਫੁੱਲ ਵਿਕਾਸ ਦਾ ਚਿੰਨ੍ਹ ਹੈ।
ਅੱਗੇ ਪੰਦਰਵਾਂ, ਲੇਖਕ ਨੇ ਕਲਾ ਦੇ ਕਿਹੜੇ-ਕਿਹੜੇ ਤੱਤ ਦੱਸੇ ਹਨ? ਕਲਾ ਦੇ ਚਾਰ ਤੱਤ ਹਨ: ਵਿਭਾਵ, ਅਨੁਭਾਵ, ਭਾਵ ਤੇ ਸਤਵ ਭਾਵ। ਸੋਲ੍ਹਵਾਂ ਪ੍ਰਸ਼ਨ, ਯੂਰਪ ਦੇ ਵਿਦਵਾਨਾਂ ਦੇ ਭਾਰਤੀ ਕਲਾ ਬਾਰੇ ਕੀ ਵਿਚਾਰ ਹਨ? ਉੱਤਰ, ਯੂਰਪ ਦੇ ਬਹੁਤ ਸਾਰੇ ਵਿਦਵਾਨ ਇਸ ਗੱਲ ਨਾਲ ਸਹਿਮਤ ਹਨ ਕਿ ਜੀਵਨ ਦੀ ਨਿਰੀ ਨਕਲ ਕਲਾ ਨਹੀਂ, ਸਗੋਂ ਇਸ ਸਿਰਜਣਹਾਰ ਸ਼ਕਤੀ ਨਾਲ ਇਕਸੁਰ ਹੋ ਕੇ ਇਸ ਸੰਸਾਰ ਦੀ ਲੁਕਵੀਂ ਸ਼ਕਤੀ ਨੂੰ ਪ੍ਰਗਟਾਉਣਾ ਹੀ ਕਲਾ ਦਾ ਮਹਾਨ ਕਰਤੱਵ ਹੈ। ਭਾਰਤ ਦੀ ਕਲਾ ਵਿੱਚ ਇਹੋ ਯਤਨ ਹੀ ਪ੍ਰਧਾਨ ਰਿਹਾ ਹੈ। ਪ੍ਰਸ਼ਨ ਨੰਬਰ ਸਤਾਰਾਂ, ਮੁੱਢਲੀ ਭਾਰਤੀ ਕਲਾ ਕਿਹੋ ਜਿਹੀ ਸੀ ਤੇ ਕਿੰਨੀ ਪੁਰਾਣੀ ਹੈ? ਪਹਿਲਾਂ ਪਹਿਲ ਭਾਰਤੀ ਕਲਾ ਪੱਥਰ ਉੱਪਰ ਉਪਜਦੀ ਰਹੀ ਤੇ ਫਿਰ ਤਾਂਬੇ ਦੀਆਂ ਮੂਰਤੀਆਂ ਵਿੱਚ। ਉੱਤਰੀ ਮੱਧ ਹਿੰਦ ਦੀਆਂ ਗੁਫਾਵਾਂ, ਮਿਰਜ਼ਾਪੁਰ, ਹੋਸ਼ੰਗਾਬਾਦ ਦੀਆਂ ਮੂਰਤੀਆਂ ਵਿੱਚ ਬਹੁਤ ਸਾਰੇ ਸ਼ਿਕਾਰ ਦੇ ਚਿੱਤਰ ਹਨ। ਹੜੱਪਾ ਤੇ ਮੋਹਿੰਜੋਦਾਰੋ ਵਿੱਚ ਮਿਲੇ ਪੱਥਰ ਤੇ ਤਾਂਬੇ ਦੇ ਹਥਿਆਰਾਂ ਤੋਂ ਪਤਾ ਲੱਗਦਾ ਹੈ, ਭਾਰਤ ਵਿੱਚ ਤਿੰਨ ਹਜ਼ਾਰ ਈਸਵੀ ਪੂਰਵ ਵਿੱਚ ਸ਼ਸਤਰ ਬਣਾਉਣ ਦੀ ਕਲਾ ਤੇ ਚਿੱਤਰਕਾਰੀ ਦੀ ਵਿੱਦਿਆ ਮੌਜੂਦ ਸੀ। ਅਠਾਰਾਂ, ਅਸ਼ੋਕ ਤੇ ਮੌਰਿਆ ਦੇ ਵੰਸ਼ ਸਮੇਂ ਦੀ ਕਲਾ ਦੇ ਕਿਹੜੇ-ਕਿਹੜੇ ਨਮੂਨੇ ਮਿਲਦੇ ਹਨ? ਉੱਤਰ, ਅਸ਼ੋਕ ਤੇ ਮੌਰਿਆ ਵੰਸ਼ ਦੇ ਰਾਜ ਸਮੇਂ ਪਹਿਲੀ ਵਾਰੀ ਇਮਾਰਤਾਂ ਅਤੇ ਬੁੱਤ ਬਣਨੇ ਆਰੰਭ ਹੋਏ। ਪਾਟਲੀਪੁੱਤਰ ਦੇ ਵੱਡੇ ਮਹਿਲ ਵਿਚਲੇ ਛੇ ਥੰਮ੍ਹ ਉਸ ਸਮੇਂ ਦੀ ਕਲਾ ਦਾ ਉੱਤਮ ਨਮੂਨਾ ਹਨ। ਇਹ ਕਲਾ ਸਾਰਨਾਥ ਵਿੱਚ ਬਣੇ ਪੰਜਾਹ ਫੁੱਟ ਉੱਚੇ ਸਤੰਭ ਵਿੱਚ ਆਪਣੇ ਸਿਖਰ ਉੱਤੇ ਪੁੱਜਦੀ ਦਿਸਦੀ ਹੈ। ਇਸ ਤੋਂ ਬਿਨਾਂ ਅਸ਼ੋਕ ਦੇ ਸਮੇਂ ਹੋਰ ਸਤੰਭ ਵੀ ਮਿਲਦੇ ਹਨ। ਅੱਗੇ ਉੱਨੀਵਾਂ ਪ੍ਰਸ਼ਨ, ਬਾਰਾਬਾਰ ਤੇ ਨਾਗਰਜਨੀ ਦੇ ਮੱਠ ਬਾਰੇ ਤੁਸੀਂ ਕੀ ਜਾਣਦੇ ਹੋ? ਬਾਰਾਬਾਰ ਤੇ ਨਾਗਰਜਨੀ ਦੇ ਮੱਠ ਨੂੰ ਬਣਾਉਣ ਲਈ ਪੰਜਾਹ ਫੁੱਟ ਉੱਚੇ ਤੇ ਚੌਦਾਂ ਸੌ ਮਣ ਦੇ ਪੱਥਰ ਪੰਜ ਸੌ ਮੀਲ ਤੋਂ ਲਿਆਂਦੇ ਗਏ ਹਨ। ਇਹਨਾਂ ਥੰਮ੍ਹਾਂ ਉੱਤੇ ਕਿਤੇ ਹਾਥੀ ਦੀ ਮੂਰਤੀ ਹੈ, ਕਿਤੇ ਸ਼ੇਰ ਦੀ, ਜੋ ਕਿ ਸੰਕੇਤਕ ਹੈ। ਅੱਗੇ ਵੀਹਵਾਂ ਪ੍ਰਸ਼ਨ, ਗੁਪਤ ਕਾਲ ਦੀ ਮੂਰਤੀ ਕਲਾ ਦੀ ਵਿਸ਼ੇਸ਼ਤਾ ਬਾਰੇ ਤੁਸੀਂ ਕੀ ਜਾਣਦੇ ਹੋ? ਇਹ ਪ੍ਰਸ਼ਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਇਆ ਹੋਇਆ। ਉੱਤਰ, ਗੁਪਤ ਕਾਲ ਦੇ ਸਮੇਂ ਜਦੋਂ ਬ੍ਰਾਹਮਣ ਮਤ ਪ੍ਰਧਾਨ ਹੋਇਆ ਤਾਂ ਸਿੱਕਿਆਂ ਉੱਤੇ ਹਿੰਦੂ ਮੂਰਤੀਆਂ ਬਣਨ ਲੱਗੀਆਂ। ਪੰਜਵੀਂ ਸਦੀ ਤੱਕ ਦੀਆਂ ਮੂਰਤੀਆਂ ਤੇ ਸਿੱਕਿਆਂ ਉੱਪਰ ਉੱਭਰੇ ਚਿੱਤਰਾਂ ਵਿੱਚ ਸੂਖਮਤਾ ਅਤੇ ਸੌਂਦਰਯ ਵਧੇਰੇ ਹੈ। ਇਸ ਸਮੇਂ ਦੀ ਕਲਾ ਵਿੱਚ ਵੈਸ਼ਨਵ ਮਤ, ਸ਼ੈਵ ਮਤ, ਸ਼ਕਤੀ ਪੂਜਾ ਅਤੇ ਮਹਾਯਾਨ ਬੁੱਧ ਦੇ ਪੂਜਨੀਕ ਵਿਅਕਤੀਆਂ ਦੇ ਬੁੱਤ ਤੇ ਮੂਰਤੀਆਂ ਸ਼ਾਮਲ ਹਨ। ਅੱਗੇ ਇੱਕੀਵਾਂ, ਅਮਰਾਵਤੀ ਦਾ ਸਤੰਭ ਕਦੋਂ ਬਣਿਆ? ਅਮਰਾਵਤੀ ਦਾ ਵੱਡਾ ਸਤੰਭ ਆਂਧਰ ਵੰਸ਼ ਦੇ ਰਾਜ ਸਮੇਂ ਬਣਿਆ। ਬਾਈਵਾਂ, ਛੇਵੀਂ ਤੋਂ ਨੌਵੀਂ ਸਦੀ ਤੱਕ ਦੀ ਕਲਾ ਕਿਹੋ ਜਿਹੀ ਸੀ? ਉੱਤਰ, ਇਹਨਾਂ ਤਿੰਨ ਸਦੀਆਂ ਵਿੱਚ ਪੁਰਾਣਿਕ ਕਥਾਵਾਂ ਨੂੰ ਸੁਰਜੀਤ ਕਰਨ ਦਾ ਰਿਵਾਜ ਰਿਹਾ ਹੈ। ਮੁੰਬਈ ਕੋਲ ਵੀਰੂਪਾਕਸ਼ਾ ਮੰਦਰ ਤੇ ਅਲੂਪੋਲ ਦੀਆਂ ਛੱਤਾਂ ਇਸੇ ਕਲਾ ਦਾ ਨਮੂਨਾ ਹਨ।
ਅੱਗੇ ਤੇਈਵਾਂ, ਭਾਰਤ ਦੀ ਕਲਾ ਨਿਬੰਧ ਦਾ ਲੇਖਕ ਕੌਣ ਹੈ? ਇਹ ਨਿਬੰਧ ਉਸਦੇ ਕਿਹੜੇ ਨਿਬੰਧ ਸੰਗ੍ਰਹਿ ਵਿੱਚੋਂ ਲਿਆ ਗਿਆ ਹੈ? ਉੱਤਰ, ਭਾਰਤ ਵਿੱਚ ਕਲਾ ਨਿਬੰਧ ਸਰਦਾਰ ਸੁਰਮੁਖ ਅਮੋਲ ਦੀ ਰਚਨਾ ਹੈ। ਇਹ ਨਿਬੰਧ ਉਸਦੇ ਨਿਬੰਧ ਸੰਗ੍ਰਹਿ ਮੇਰੇ ਚੋਣਵੇਂ ਨਿਬੰਧ ਵਿੱਚੋਂ ਲਿਆ ਗਿਆ ਹੈ। ਅੱਗੇ ਚੌਵੀਵਾਂ ਪ੍ਰਸ਼ਨ, ਭਾਰਤ ਵਿੱਚ ਕਲਾ ਨਿਬੰਧ ਦਾ ਕੇਂਦਰੀ ਵਿਚਾਰ ਕੀ ਹੈ? ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਆਇਆ ਹੋਇਆ ਬੀ ਬੀ ਏ ਦੇ ਵਿੱਚ। ਉੱਤਰ, ਭਾਰਤ ਦੀ ਕਲਾ ਦਾ ਇਤਿਹਾਸ ਆਰੀਆ ਦੇ ਆਉਣ ਨਾਲ ਆਰੰਭ ਹੁੰਦਾ ਹੈ। ਇਹਨਾਂ ਦਾ ਉਦੇਸ਼ ਈਸ਼ਵਰੀ ਸ਼ਕਤੀ ਨੂੰ ਰੂਪ ਦੇ ਕੇ ਉਸਦੀ ਪੂਜਾ ਕਰਨਾ ਸੀ। ਇਹ ਮੂਰਤੀਆਂ ਹਮੇਸ਼ਾ ਮਨੁੱਖੀ ਸ਼ਕਲਾਂ ਦੀਆਂ ਅਨੁਸਾਰ ਹੀ ਰਹੀਆਂ ਹਨ ਅਤੇ ਇਸ ਪੱਖੋਂ ਇਹ ਕਲਾ ਯੂਰਪ ਕਲਾ ਤੋਂ ਭਿੰਨ ਹੈ।